ਵੇਖੋ ਜੀ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਅੱਜ ਚੋਣਾਂ ਹੋਣ ਜਾ ਰਹੀਆਂ ਨੇ ਔਰ ਬਹੁਤ ਹੀ ਸ਼ਾਂਤੀਪੂਰਵਕ ਸਾਰਾ ਕੁਝ ਚੱਲ ਰਿਹਾ ਹੈ, ਬਹੁਤ ਡਿਸਪਲਿਨ ਦੇ ਨਾਲ ਚੱਲ ਰਿਹਾ ਹੈ। ਸੋ ਅਸੀਂ ਸਾਰਿਆਂ ਨੂੰ ਅਪੀਲ ਕਵਾਂਗੇ ਕਿ ਤੁਸੀਂ ਜ਼ਰੂਰ ਵੋਟ ਪਾਉਣ ਵਾਸਤੇ ਆਓ, ਕਿਉਂਕਿ ਵੋਟ ਜੇ ਵੋਟ ਦਾ ਅਧਿਕਾਰ ਜਿਹੜਾ ਹੈ ਨਾ, ਉਹ ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ ਹੈ ਔਰ ਜਿਹੜੀ ਵੋਟ ਪਾਓਗੇ ਨਾ ਤੁਸੀਂ, ਇਹਦੇ ਨਾਲ ਤੁਸੀਂ ਕਾਫੀ ਸਾਰਾ ਫੰਡ ਜਿਹੜਾ ਹੈ ਤੁਸੀਂ ਆਪਣੇ ਪਿੰਡਾਂ 'ਚ ਲੈ ਕੇ ਆ ਸਕਦੇ ਹੋ ਡਿਵੈਲਪਮੈਂਟ ਵਾਸਤੇ। ਸੋ ਅਸੀਂ ਤੇ ਤੁਹਾਡੇ ਅੱਗੇ ਅਪੀਲ ਕਰਦੇ ਹਾਂ ਕਿ ਤੁਹਾਨੂੰ ਕਿਸੇ ਵੀ ਤਰੀਕੇ ਦਾ ਕੋਈ ਲੜਾਈ ਝਗੜਾ ਫੀਲ ਨਹੀਂ ਕਰਨਾ ਪਊਗਾ। ਆਮ ਆਦਮੀ ਪਾਰਟੀ ਵੱਲੋਂ ਅਸੀਂ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਸਾਡੀ ਗਵਰਨਮੈਂਟ ਨੇ ਹਮੇਸ਼ਾ ਹੀ ਇਮਾਨਦਾਰੀ ਤੇ ਸੱਚਾਈ ਦੇ ਨਾਲ ਕੰਮ ਕੀਤਾ ਹੈ ਔਰ ਅੱਗੇ ਵੀ ਕਰਨਗੇ, ਔਰ ਤੁਸੀਂ ਜ਼ਰੂਰ ਆਪਣੇ ਘਰਾਂ ਚੋਂ ਨਿਕਲ ਕੇ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ ਪਲੀਜ਼ ਅਦਾ ਕਰਨ ਆਇਓ। ਮੈਂ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੂੰਗੀ ਕਿ ਅੱਜ ਤੁਸੀਂ ਪਲੀਜ਼ ਘਰੋਂ ਬਾਹਰ ਆਓ, ਝਾੜੂ ਦੇ ਬਟਨ ਦੇ ਉੱਤੇ ਸਟੈਂਪ ਲਾਓ ਔਰ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹਨੂੰ ਫਿਰ ਤੋਂ ਇੱਕ ਨਵੀਂ ਅਹ, ਮਤਲਬ ਆਕਸੀਜਨ ਦਿਓ, because this is a semi final ਸਾਡੇ ਸਤਾਈ ਦਾ। ਸੋ ਸਾਰਿਆਂ ਨੂੰ ਪਤਾ ਹੈ ਵੀ ਤੁਸੀਂ ਸਾਰੇ ਸਾਨੂੰ ਪਿਆਰ ਕਰਦੇ ਹੋ ਜੋ ਅਸੀਂ ਕੰਮ ਕੀਤੇ ਆ ਜੀ। ਵੇਖੋ ਜੀ, ਲੋਕਾਂ ਦੀ ਡਿਮਾਂਡ ਹਮੇਸ਼ਾ ਡਿਵੈਲਪਮੈਂਟ ਹੁੰਦੀ ਹੈ, ਗਲੀਆਂ ਨਾਲੀਆਂ, ਲਾਈਟਸ, ਇਹੀ ਡਿਮਾਂਡ ਹੁੰਦੀ ਹੈ ਜੀ ਲੋਕਾਂ ਦੀ। ਬਟ ਮੈਂ ਕਹਿੰਦੀ ਹਾਂ ਵੀ ਲੋਕਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ, ਜਿਹੜੇ ਪੈਸੇ ਲੈਂਦੇ ਆ ਉਹ ਨਹੀਂ ਲੈਣੇ ਚਾਹੀਦੇ, ਕਿਉਂਕਿ ਕੋਈ ਇਮਾਨਦਾਰ ਪੋਲੀਟੀਸ਼ੀਅਨ ਜਿਹੜਾ ਉਹ ਆਪਣੇ ਪੱਲਿਓਂ ਜਿਹੜੀ ਉਹਦੀ ਮਿਹਨਤ ਦੀ ਕਮਾਈ ਹੈ ਉਹ ਤਾਂ ਨਹੀਂ ਨਾ ਦਊਗਾ ਕਿਸੇ ਨੂੰ ਵੀ। ਬਹੁਤ ਇੰਪੋਰਟੈਂਟ ਹੈ ਜੀ ਇਹ ਡਿਵੈਲਪਮੈਂਟ ਇੱਥੋਂ ਹੀ ਹੁੰਦੀ ਹੈ, ਜ਼ਿਲ੍ਹਾ ਪ੍ਰੀਸ਼ਦ ਤੋਂ ਤੇ ਅਹ, ਅਹ, ਜਿਹੜੀ ਹੈਗੀ ਹੈ ਬਲਾਕ ਸੰਮਤੀ ਦੇ ਪੈਸੇ ਆਉਂਦੇ ਆ, ਜਿਹੜੇ ਫੰਡਸ ਆਉਂਦੇ ਆ, ਸੈਂਟਰ ਤੋਂ ਵੀ ਆਉਂਦੇ ਆ, ਉਹਦਾ ਕੁਝ ਸ਼ੇਅਰ ਜਿਹੜਾ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਾਂਦਾ ਹੈ। ਜਿਹੜੇ ਸਾਡੇ ਮੈਂਬਰ ਬਣਨਗੇ ਉਹ ਆਪਣੇ ਪਿੰਡਾਂ ਦੇ ਵਿਕਾਸ ਵਾਸਤੇ ਉਹ ਪੈਸੇ ਲੈ ਕੇ ਆਉਣਗੇ।
ਇਹ ਲੇਟ ਤੇ ਚਲੋ ਹੋ ਗਈ ਆ ਜੀ, ਇਹਦਾ ਨੁਕਸਾਨ ਵੀ ਹੋਇਆ ਸਰਕਾਰ ਵੱਲੋਂ ਲੋਕਾਂ ਨੂੰ। ਡਿਵੈਲਪਮੈਂਟ ਦੇ ਜਿਹੜੇ ਪੈਸੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਥਰੂ, ਉਹਦੇ ਬਲਾਕ ਸੰਮਤੀ ਦੇ ਥਰੂ ਆਉਂਦੇ ਆ। ਉਹ ਡੇਢ ਦੋ ਸਾਲ ਲੇਟ ਹੋਣ ਕਰਕੇ ਥੋੜਾ ਪ੍ਰਭਾਵਿਤ ਹੋਇਆ। ਜਿਮਨੀ ਚੋਣਾਂ ਕਰਕੇ ਜਿਹੜੀਆਂ ਪੰਜ ਛੇ ਜਿਮਨੀ ਚੋਣਾਂ ਆਈਆਂ ਤੇ ਸਰਕਾਰ ਦਾ ਥੋੜਾ ਉਧਰ ਰਿਹਾ ਤੇ ਹੁਣ ਬੜੀ ਵਧੀਆ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ ਤੁਹਾਡੇ ਸਾਹਮਣੇ।
ਕੰਪੀਟੀਸ਼ਨ ਲੱਗ ਰਿਹਾ ਕਿਸੇ ਦੇ ਨਾਲ?
ਕੋਈ ਕੰਪੀਟੀਸ਼ਨ ਨਹੀਂ ਜੀ, ਉਹ ਕਿਤੇ ਵੀ ਨਹੀਂ। ਮੇਰਾ ਜਿੰਨੇ ਜ਼ੋਨ ਦੇ ਸੈਂਤੀ ਪਿੰਡ ਨੇ, ਮਹਾਰਾਜ ਦੀ ਕਿਰਪਾ ਇੱਕ ਸਾਰਿਆਂ ਥਾਵਾਂ ਤੋਂ ਸ਼ਾਨ ਨਾਲ ਜਿੱਤਾਂਗੇ। ਵੇਖੋ ਜੀ, ਪਹਿਲ ਦੇ ਆਧਾਰ ਤੇ ਡਿਵੈਲਪਮੈਂਟ ਦੇ ਕੰਮ ਨੇ, ਜਿਸ ਤਰ੍ਹਾਂ ਸੜਕਾਂ ਦਾ ਆ, ਹੋਰ ਪਿੰਡਾਂ ਦੇ ਵਿੱਚ ਅਜੇ ਤੱਕ ਨ- ਗਲੀਆਂ ਨਾਲੀਆਂ ਨਹੀਂ ਸਤਾਰਾਂ ਸਾਲਾਂ 'ਚ ਪੂਰੀਆਂ ਹੋਈਆਂ, ਉਹ ਉਹ ਕੰਮ ਚੱਲਣਗੇ। ਹੋਰ ਜਿਸ ਤਰ੍ਹਾਂ ਸਰਕਾਰ ਨੇ ਮਤਲਬ ਪਹਿਲ ਦੇ ਆਧਾਰ ਤੇ ਬੱਚਿਆਂ ਦੇ ਖੇਡਣ ਲਈ ਸਟੇਡੀਅਮ ਆ, ਪੰਜਾਹ ਪੰਜਾਹ ਲੱਖ, ਮੇਰੇ ਪਿੰਡ ਦੇ ਵਿੱਚ ਸਰਕਾਰ ਨੂੰ ਪੰਜਾਹ ਲੱਖ ਰੁਪਈਆ ਲਾ ਕੇ ਤੇ ਸਟੇਡੀਅਮ ਬਣਾਇਆ ਜਾ ਰਿਹਾ, ਬੱਚੇ ਖੇਡਣਗੇ ਜਾਂ ਮਤਲਬ ਜਿਹੜੀ ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਆ, ਉਹਨੂੰ ਉਹਦਾ ਬਹੁਤ ਫਾਇਦਾ ਹੋਊਗਾ ਕਿ ਭਰਤੀ ਹੋਣਗੇ, ਨੌਕਰੀਆਂ ਕਰਨਗੇ, ਨਸ਼ੇ ਤੋਂ ਬਚਣਗੇ।